ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਪੁਲਿਸ ਵੱਲੋਂ ਸਮੁੱਚੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਖਿਲਾਫ ਪੂਰੀ ਤਰ੍ਹਾਂ ਧੜਥੱਲੀ ਮਚਾਈ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤੇ ਜ਼ਿਲ੍ਹਾ ਗੁਰਦਾਸਪੁਰ ਦੇ ਜੇ ਪੁਲਿਸ ਜ਼ਿਲ੍ਹਾ ਬਟਾਲਾ 'ਚ ਬੇਸ਼ੱਕ ਜੋ ਐਕਸ਼ਨ ਨੇ ਕਾਦੀਆਂ ਜਾਂ ਬਟਾਲੇ ਦੇ ਵਿੱਚ ਵੱਖੋ ਵੱਖ ਦੇਖਣ ਨੂੰ ਮਿਲੇ ਨੇ, ਜਿੱਥੇ ਬਲਡੋਜ਼ਰ ਐਕਸ਼ਨ ਜਿਹੜਾ ਸਾਹਮਣੇ ਨਜ਼ਰ ਆਇਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਗੁਰਦਾਸਪੁਰ ਦੀ, ਤੇ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਜ ਪਹਿਲਾ ਐਕਸ਼ਨ ਆ ਜੋ ਉਹ ਡੀਡਾ ਪਿੰਡ ਤੋਂ ਦੇਖਣ ਨੂੰ ਮਿਲਿਆ, ਜਿੱਥੇ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ, ਘਰ ਤਾਂ ਢਾਏ ਜਾ ਰਹੇ ਨੇ। ਸੋ ਪ੍ਰਸ਼ਾਸਨ ਵੱਲੋਂ ਜਿਹੜਾ ਬਲਡੋਜ਼ਰ ਐਕਸ਼ਨ ਐਕਸ਼ਨ ਹੈ ਉਹ ਜਾਰੀ ਹੈ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜੋ ਨਸ਼ਾ ਤਸਕਰ ਨੇ ਡੀਡੇ ਪਿੰਡ ਦੇ ਵਿੱਚ, ਡੀਡੇ ਪਿੰਡ ਦੇ ਵਿੱਚ ਖੜੇ ਆ ਜ਼ਿਲ੍ਹਾ ਗੁਰਦਾਸਪੁਰ ਦੇ ਡੀਡਾ ਸਾਂਸੀਆਂ, ਜੋ ਕਿ ਅ, ਨਸ਼ਾ ਤਸਕਰੀ ਨੂੰ ਲੈ ਕੇ ਜਿਹੜਾ ਵਾ ਸੁਰਖੀਆਂ ਦੇ ਵਿੱਚ ਰਹਿੰਦਾ ਤੇ ਪੂਰੀ ਤਰ੍ਹਾਂ ਬਦਨਾਮ ਜਾਣਿਆ ਜਾਂਦਾ ਪਿੰਡ ਡੀਡਾ ਸਾਂਸੀਆਂ। ਸੋ ਡੀਡਾ ਸਾਂਸੀਆਂ ਦੇ ਨਾਲ ਸੰਬੰਧਿਤ ਜੋ ਅ, ਨਸ਼ਾ ਤਸਕਰ ਹੈ ਬਰਜਿੰਦਰ, ਨਸ਼ਾ ਤਸਕਰ ਬਰਜਿੰਦਰ ਸਿੰਘ ਤੇ ਅ, ਇੱਕ ਹੋਰ ਨਸ਼ਾ ਤਸਕਰ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਖਿਲਾਫ ਦਸ ਤੋਂ ਬਾਰਾਂ ਬਾਰਾਂ ਜਿਹੜੇ ਕੇਸ ਨੇ ਅ, ਨਸ਼ਾ ਤਸਕਰੀ ਦੇ ਉਹ ਦਰਜ ਨੇ। ਸੋ ਜਿਵੇਂ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਐਕਸ਼ਨ ਜਾਰੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਮਾਫ ਕਰਨਾ, ਐਕਸ਼ਨ ਜਾਰੀ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਐਕਸ਼ਨ ਤੋਂ ਪਹਿਲਾਂ ਜੋ ਡੀਡਾ ਸੈਣੀਆਂ ਪਿੰਡ, ਡੀਡਾ ਸੈਣੀਆਂ ਪਿੰਡ ਨੂੰ ਜਿਹੜਾ ਅ, ਪੁਲਿਸ ਛਾਉਣੀ ਦੇ ਵਿੱਚ ਜਿਹੜਾ ਤਬਦੀਲ ਕਰ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਸਮੁੱਚਾ ਜੋ ਪ੍ਰਸ਼ਾਸਨ ਹੈ, ਐਸਐਸਪੀ ਸਾਹਿਬ ਗੁਰਦਾਸਪੁਰ ਅਦਿੱਤਿਆ ਜੀ, ਉਹਨਾਂ ਸਮੇਤ ਅ, ਜੋ ਤਮਾਮ ਅ, ਪੁਲਿਸ ਅਧਿਕਾਰੀ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ ਮੌਜੂਦ ਨੇ ਤੇ ਲਗਾਤਾਰ ਜੋ ਐਕਸ਼ਨ ਹੈਗਾ, ਅ, ਨਸ਼ਾ ਤਸਕਰਾਂ ਦੇ ਜੋ ਘਰ ਨੇ ਉਹ ਢਾਏ ਜਾ ਰਹੇ ਨੇ। ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਤਹੱਈਆ ਕੀਤਾ ਹੋਇਆ ਕਿ ਪੰਜਾਬ ਦੇ ਵਿੱਚੋਂ ਜੋ ਇਕੱਤੀ ਮਈ ਤੱਕ ਜਿਹੜਾ ਨਸ਼ਾ, ਬਿਲਕੁਲ ਨਸ਼ੇ ਦਾ ਜਿਹੜਾ ਖਾਤਮਾ ਕਰ ਦਿੱਤਾ ਜਾਣਾ, ਉਸੇ ਤਹਿਤ ਹੀ ਬੇਸ਼ੱਕ ਅ, ਭਾਰਤ ਪਾਕਿਸਤਾਨ ਦੀ ਜੰਗ ਦੇ ਦੌਰਾਨ ਜੋ ਅ, ਹਾਲਾਤ ਬਣੇ ਹੋਏ ਸਨ, ਉਸ ਨੂੰ ਲੈ ਕੇ ਲੋਕਾਂ ਦਾ ਜਿਹੜਾ ਧਿਆਨ ਹੈ ਯੁੱਧ ਨਸ਼ਿਆਂ ਵਿਰੁੱਧ ਤੋਂ ਥੋੜ੍ਹਾ ਜਿਹਾ ਹਟਿਆ ਨਜ਼ਰ ਆ ਰਿਹਾ ਸੀ, ਪਰ ਜੋ ਅ, ਧਮਾਕਿਆਂ ਦੀਆਂ ਆਵਾਜ਼ਾਂ ਤੋਂ ਬਾਅਦ ਕਹਿ ਸਕਦੇ ਹਾਂ ਕਿ ਪਹਿ- ਭਾਰਤ ਪਾਕਿਸਤਾਨ ਦੇ ਜੋ ਹਾਲਾਤ ਬਣੇ ਹੋਏ ਸਨ ਉਹ ਜਿਵੇਂ ਹੀ ਸ਼ਾਂਤ ਹੁੰਦੇ ਨੇ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈ ਉਹ ਉਸੇ ਤਰ੍ਹਾਂ ਹੀ ਹਰਕਤ ਦੇ ਵਿੱਚ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੀ ਜੋ ਪਹਿਲੀ ਕਾਰਵਾਈ ਹੈ ਪਿੰਡ ਡੀਡੀਆਂ ਤੋਂ ਉਹ ਸਾਹਮਣੇ ਆਈ ਹੈ। ਡੀਡਾ ਵਿੱਚ ਜਿਹੜਾ ਐਕਸ਼ਨ ਹੈ, ਜਿਹੜਾ ਬਲਡੋਜ਼ਰ ਐਕਸ਼ਨ ਹੈ, ਉਹ ਜਾਰੀ ਹੈ। ਪੰਜਾਬ ਸਰਕਾਰ ਦਾ ਕਹਿਣਾ ਕਿ ਜੋ ਅ, ਨਸ਼ਾ ਤਸਕਰਾਂ ਵੱਲੋਂ ਜੋ ਮਾਵਾਂ ਦੀਆਂ ਕੁੱਖਾਂ ਸੁੰਨ- ਸੁੰਨੀਆਂ ਕਰਕੇ ਜੋ ਨੌਜਵਾਨਾਂ ਨੂੰ ਨਸ਼ੇ ਦੀ ਲਪਟ ਵਿੱਚ ਲਾ ਕੇ ਇਹ ਘਰ ਬਣਾਏ ਹੋਏ ਸਨ, ਨਜਾਇਜ਼ ਨਸ਼ੇ ਦੀ ਕਮਾਈ ਤੋਂ ਇਹ ਸਾਰੇ ਜਿਹੜੇ ਢਹਿ ਢੇਰੀ ਜਿਹੜੇ ਨੇ ਇਹ ਕਰ ਦਿੱਤੇ ਜਾਣਗੇ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਜਿਵੇਂ ਖਬਰ ਨਿਰਲੇਪ ਟੀਵੀ ਤੋਂ ਹੀ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਇਸ ਪਿੰਡ ਦੇ ਨਾਲ ਸੰਬੰਧਿਤ, ਜਿਵੇਂ ਤੁਸੀਂ ਇਹ ਸੂਆ ਦੇਖ ਰਹੇ ਹੋ ਨਹਿਰੀ ਵਿਭਾਗ ਦਾ ਰਜਵਾਹਾ, ਇਹਦੇ ਕਿਨਾਰੇ ਦੇ ਉੱਪਰ ਇਹ ਪਿੰਡ ਵਸਿਆ ਹੋਇਆ ਤੇ ਇਹ ਅੱਧ ਵਿਚਕਾਰ ਪਿੰਡ ਤੋਂ ਇਹ ਜਿਹੜਾ ਸੂਆ ਗੁਜ਼ਰਦਾ, ਇਹਦੇ ਦੋਨਾਂ ਸਾਈਡਾਂ ਦੇ ਉੱਪਰ ਜਿਹੜਾ ਪਿੰਡ ਵਸਿਆ ਹੋਇਆ। ਨਹਿਰੀ ਵਿਭਾਗ ਵੱਲੋਂ ਵੀ ਸੱਠ ਤੋਂ ਲੈ ਕੇ ਪੈਂਹਠ ਦੇ ਕਰੀਬ ਜਿਹੜੇ ਨੇ ਪਰਿਵਾਰ ਨੇ ਜਾਂ ਘਰ ਨੇ, ਉਹਨਾਂ ਨੂੰ ਜਿਹੜੇ ਨੇ ਹੁਕਮ ਚੜਾ ਦਿੱਤੇ ਗਏ ਨੇ ਘਰ ਖਾਲੀ ਕਰਨ ਦੇ। ਪਰ ਉੱਥੇ ਹੀ ਦੂਜੇ ਪਾਸੇ ਜੇਕਰ ਦੇਖਿਆ ਜਾਏ ਤੇ ਨਸ਼ਾ ਤਸਕਰ ਨੇ ਜੋ ਇਸ ਪਿੰਡ ਦੇ ਵਿੱਚ, ਨਸ਼ਾ ਤਸਕਰਾਂ ਦੇ ਖਿਲਾਫ ਵੀ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ, ਅੱਜ ਪਹਿਲੀ ਕਾਰਵਾਈ ਇੱਥੇ ਕੀਤੀ ਗਈ ਹੈ। ਸੋ ਜੋ ਘਰ ਢਾਉਣ ਦੀ ਕਾਰਵਾਈ ਹੈ ਲਗਾਤਾਰ ਤੁਸੀਂ ਦੇਖ ਰਹੇ ਹੋ ਜਾਰੀ ਹੈ। ਸੋ ਇਸ ਸਬੰਧ ਦੇ ਵਿੱਚ ਜੋ ਮਾਨਯੋਗ ਐਸਐਸਪੀ ਨੇ ਆਦਿੱਤਿਆ ਜੀ, ਉਹਨਾਂ ਦਾ ਕੀ ਕਹਿਣਾ, ਆਓ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਵੱਲੋਂ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਅ, ਉਹਦੇ ਇਨੀਸ਼ੀਏਟਿਵ ਦੇ ਅ, ਅੰਤਰਗਤ ਅੱਜ ਜਿਹੜਾ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਅ, ਅ, ਪੁਲਿਸ ਹੈਲਪ ਲਈ ਜਿਹੜਾ ਹੈਗਾ ਸਾਨੂੰ ਲੈਟਰ ਪ੍ਰਾਪਤ ਹੋਇਆ ਸੀ, ਉਸੀ ਉਸੀ ਦੇ ਕਰਕੇ ਅੱਜ ਜਿਹੜਾ ਪਿੰਡ ਹੈਗਾ ਡੀਡਾ ਸਾਂਸੀਆ, ਉੱਥੇ ਅਸੀਂ ਜਿਹੜਾ ਹੈਗਾ ਪੁਲਿਸ ਹੈਲਪ ਪ੍ਰੋਵਾਈਡ ਕਰ ਰਹੇ ਹੈਗੇ। ਅ, ਜਦੋਂ ਇਸੀ ਇਹਦਾ ਬੈਕਗ੍ਰਾਉਂਡ ਅਸੀਂ ਚੈੱਕ ਕੀਤਾ ਤਾਂ ਪਾਇਆ ਇਹਦੇ 'ਚ ਇੱਕ ਜਿਹੜਾ ਹੈਗਾ ਅ, ਜਿਹੜੇ ਦੋ ਡਰੱਗ ਸਮਗਲਰ ਹੈਗੇ, ਜਿਹਦੇ 'ਚ ਇੱਕ ਦਾ ਬਲਜਿੰਦਰ ਹੈਗਾ, ਉਹਦੇ ਖਿਲਾਫ ਦਸ ਪਰਚੇ ਐਨਡੀਪੀਐਸ ਦੇ ਦਰਜ ਹੈਗੇ। ਦੂਜਾ ਲਖਵਿੰਦਰ ਹੈਗਾ, ਇਹਦੇ ਖਿਲਾਫ ਬਾਰਾਂ ਪਰਚੇ ਐਨਡੀਪੀਐਸ ਦੇ ਦਰਜ ਹੈਗੇ। ਤਾਂ ਅਸੀਂ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਸਿਸਟ ਕਰਨ ਵਾਸਤੇ ਅੱਜ ਇੱਥੇ ਮੌਜੂਦ ਹੈਗੇ। ਸਾ- ਸਾਡੇ ਵੱਲੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਪੁਲਿਸ ਬਲ ਅਲੋਂਗ ਵਿਦ ਡਿਊਟੀ ਮੈਜਿਸਟ੍ਰੇਟ ਬਾਕੀ ਸਾਰੇ ਤੈਨਾਤ ਹੈ।